ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹੋਏ ਹਾਂ ਜੀ ਫਤਿਹਗੜ੍ਹ ਸਾਹਿਬ ਅਤੇ ਗੁਰਦੁਆਰਾ ਸਾਹਿਬ ਜੋਰਾਵਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਵਿੱਚ ਬਣਿਆ ਹੋਇਆ ਇਹ, ਜਿੱਥੇ ਅਸੀਂ ਮੱਥਾ ਟੇਕਣ ਆਏ ਹਾਂ ਹੁਣ। ਬਹੁਤ ਇਸ ਧਰਤੀ 'ਤੇ ਖੂਨ ਡੁੱਲਿਆ ਸੀ, ਬਹੁਤ ਖੂਨੀ ਜੰਗਾਂ ਹੋਈਆਂ, ਛੋਟੇ ਛੋਟੇ ਲਾਲਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ। ਬਹੁਤ ਵੱਡਾ ਇਤਿਹਾਸ ਹੈ ਆਪਣਾ ਅਤੇ ਆਪਾਂ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਹੈ। ਟਾਈਮ 'ਚੋਂ ਟਾਈਮ ਕੱਢ ਕੇ ਆਪਣੇ ਬੱਚਿਆਂ ਨੂੰ ਵੀ ਲਿਆਉਣਾ ਚਾਹੀਦਾ ਨਾਲ ਅਤੇ ਉਹਨਾਂ ਬੱਚਿਆਂ ਨੂੰ ਸਾਰਾ ਇਤਿਹਾਸ ਵੀ ਦੱਸਣਾ ਚਾਹੀਦਾ। ਛੋਟੇ ਛੋਟੇ ਬੱਚਿਆਂ ਨੂੰ ਇੱਥੇ ਕੰਧਾਂ ਵਿੱਚ ਚਿਣਿਆ ਗਿਆ ਸੀ, ਮਾਸੂਮ ਬੱਚੇ ਵਿਚਾਰੇ, ਕਿੰਨੇ ਸੋਹਲ ਸਰੀਰ ਉਹਨਾਂ ਦੇ, ਕਿੰਨਾ ਜ਼ੁਲਮ ਹੋਇਆ ਸੀ ਇਸ ਧਰਤੀ 'ਤੇ। ਬਹੁਤ ਖੂਨ ਡੁੱਲਿਆ ਇੱਥੇ ਅਤੇ ਬਹੁਤ ਖੂਨੀ ਜੰਗਾਂ ਹੋਈਆਂ, ਫਿਰ ਜਾ ਕੇ ਆਪਣਾ ਸਿੱਖੀ ਦਾ ਇਤਿਹਾਸ ਹੈ ਜਿਹੜਾ ਉਹ ਉਸਾਰਿਆ ਸੀ ਇੱਥੇ। ਜਾਣੂ ਕਰਵਾਓ ਆਪਣੇ ਬੱਚਿਆਂ ਨੂੰ, ਜ਼ਰੂਰ ਲੈ ਕੇ ਆਓ, ਟਾਈਮ 'ਚੋਂ ਟਾਈਮ ਕੱਢ ਕੇ ਜ਼ਰੂਰ ਆਓ ਜੀ। ਬਹੁਤ ਮਨ ਉਦਾਸ ਹੋ ਜਾਂਦਾ ਜਦੋਂ ਇੱਥੇ ਆ ਕੇ ਦੇਖਦੇ ਹਾਂ, ਛੋਟੇ ਸਾਹਿਬਜ਼ਾਦਿਆਂ ਦੀ ਤਸਵੀਰਾਂ ਨੂੰ ਦੇਖਦੇ ਹਾਂ, ਮਾਤਾ ਗੁਜਰੀ ਦੇ ਲਾਡਲਿਆਂ ਨੂੰ ਦੇਖਦੇ ਹਾਂ ਗੋਦ ਵਿੱਚ ਬੈਠਿਆਂ ਨੂੰ, ਅਤੇ ਕਿੱਦਾਂ ਤਸਵੀਰਾਂ ਲੱਗੀਆਂ ਹੁੰਦੀਆਂ ਨੇ, ਬਹੁਤ ਮਨ ਉਦਾਸ ਹੋ ਜਾਂਦਾ। ਆਪਾਂ ਨੂੰ ਜ਼ਰੂਰ ਨਮਸਕਾਰ ਕਰਨੀ ਚਾਹੀਦਾ ਇਸ ਧਰਤੀ 'ਤੇ ਆ ਕੇ। ਹਰ ਸਾਲ 1 ਲੱਖ ਮਤਲਬ ਕਿ ਹੋਰ ਬੰਦੇ ਵੱਧ ਜਾਂਦੇ ਨੇ ਇੱਥੇ, ਇੰਨਾ ਇਕੱਠ ਹੋ ਜਾਂਦਾ। ਅਸੀਂ ਆਏ ਸੀਗੇ ਇੱਥੇ 20 ਤਰੀਕ ਨੂੰ ਅਤੇ ਅਸੀਂ 23 ਨੂੰ ਵਾਪਸ ਗਏ। 3-4 ਘੰਟੇ ਲੱਗ ਜਾਂਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਨੂੰ, ਅਤੇ ਇਸ ਕਰਕੇ ਅਸੀਂ ਸਾਰੇ ਗੁਰਦੁਆਰਿਆਂ ਦੇ ਵਿੱਚ ਮੱਥਾ ਟੇਕਿਆ। ਅਸੀਂ ਕੋਈ ਵੀ ਜਗ੍ਹਾ ਨਹੀਂ ਛੱਡੀ ਕਿ ਜਿੱਥੇ ਅਸੀਂ ਨਾ ਮੱਥਾ ਟੇਕਿਆ ਹੋਵੇ, ਪਰ ਅਸੀਂ ਇੱਥੇ ਰਾਤ ਨੂੰ ਵੀ ਰਹਿ ਗਏ ਸੀਗੇ। ਤੁਹਾਨੂੰ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਵਾਵਾਂਗੇ, ਸਾਰਿਆਂ ਦੇ ਇਤਿਹਾਸ ਬਾਰੇ ਦੱਸਾਂਗੇ।
ਲੋਹੜੀ ਤੱਕ ਇੱਥੇ ਇਕੱਠ ਰਹਿਣਾ ਹੈ, ਇਸ ਤਰ੍ਹਾਂ ਹੀ ਰਹਿਣਾ ਹੈਗਾ, ਇਸ ਤਰ੍ਹਾਂ ਹੀ ਮਤਲਬ ਕਿ ਸਾਰੇ ਆਉਂਦੇ ਨੇ ਮੱਥਾ ਟੇਕਣ, ਨਮਸਕਾਰ ਕਰਕੇ ਜਾਂਦੇ ਨੇ। ਘਰ ਵਿੱਚੋਂ ਤਾਂ ਆਇਆ ਨਹੀਂ ਜਾਂਦਾ ਹੈਗਾ ਅਤੇ ਆਪਾਂ ਨੂੰ ਧੱਕੇ ਨਾਲ ਹੀ ਆਉਣਾ ਪੈਂਦਾ ਹੈਗਾ ਕੰਮ ਛੱਡ ਕੇ। ਜਦੋਂ ਆ ਜਾਂਦੇ ਆ, ਆਪਣੇ ਕੰਮ ਫਿਰ ਵੀ ਬਣਦੇ ਨੇ, ਸਾਰਾ ਕੁਛ ਹੁੰਦਾ ਹੀ ਰਹਿੰਦਾ, ਪਰ ਜ਼ਰੂਰ ਆਉਣਾ ਚਾਹੀਦਾ। ਅਸੀਂ ਵੀ ਇੱਦਾਂ ਹੀ ਆਉਂਦੇ ਹਾਂ ਅਤੇ ਪਹਿਲਾਂ ਅਸੀਂ ਦੋ ਤਿੰਨ ਜਣੇ ਮੱਥਾ ਟੇਕ ਜਾਂਦੇ ਹਾਂ, ਫਿਰ ਦੋ ਤਿੰਨ ਜਣੇ ਅਗਲੇ ਦਿਨ ਆ ਜਾਂਦੇ ਹਾਂ। ਦੂਜੇ ਤੀਜੇ ਦਿਨ ਫਿਰ ਉਹ ਆ ਜਾਂਦੇ ਨੇ ਮੱਥਾ ਟੇਕਣ ਵਾਸਤੇ, ਮਤਲਬ ਸਾਡੇ ਪਰਿਵਾਰ ਦੇ ਹੋਰ ਮੈਂਬਰ ਨੇ ਜਿਹੜੇ। ਅਤੇ ਇਸ ਤਰ੍ਹਾਂ ਅਸੀਂ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰ ਦਿੰਦਾ ਅਤੇ ਅਸੀਂ ਆਉਂਦੇ ਹਾਂ। ਕਿੰਨਾ ਇਕੱਠ ਹੈ ਦੇਖੋ ਜੀ, ਕਿੰਨੀ ਦੁਨੀਆ ਹੈਗੀ ਇੱਥੇ। ਭੋਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇਹ ਉਹ ਦੀਵਾਰਾਂ ਨੇ ਜੀ ਜਿੱਥੇ ਬੱਚਿਆਂ ਨੂੰ ਚਿਣਿਆ ਗਿਆ ਸੀ ਵਿਚਾਰਿਆਂ ਨੂੰ, ਨਿੱਕੀਆਂ ਨਿੱਕੀਆਂ ਕਰੂੰਬਲਾਂ ਜਿਨ੍ਹਾਂ ਨੂੰ ਨਾ ਜ਼ਾਲਮਾਂ ਨੇ ਕੰਧਾਂ ਵਿੱਚ ਚਿਣਤਾ ਸੀਗਾ ਅਤੇ ਬਿਲਕੁਲ ਵੀ ਉਹਨਾਂ ਨੂੰ ਤਰਸ ਨਹੀਂ ਆਇਆ ਸੀ। ਕਿੱਡਾ ਵੱਡਾ ਕਹਿਰ ਹੋਇਆ ਸੀ। ਕਿਸ ਤਰ੍ਹਾਂ ਦੇਖਿਆ ਹੋਊਗਾ ਜਦੋਂ ਉਸ ਟਾਈਮ ਦਾ ਸੀਨ ਦੇਖਿਆ ਹੋਊਗਾ, ਜਿਹੜੇ ਉਸ ਟਾਈਮ 'ਤੇ ਇਹਨਾਂ ਨੇ ਮਤਲਬ ਜਿਸ ਟਾਈਮ ਇਹ ਹੋਇਆ ਸੀਗਾ, ਖੂਨੀ ਜੰਗਾਂ ਹੋਈਆਂ ਸੀ। ਅਤੇ ਹੁਣ ਜਦੋਂ ਆਪਾਂ ਦੇਖਦੇ ਹਾਂ, ਹੁਣ ਵੀ ਮਨ ਕਿੰਨਾ ਉਦਾਸ ਹੋ ਜਾਂਦਾ ਹੈ ਕਿ ਕਿੱਡਾ ਕਹਿਰ ਹੋਇਆ ਹੋਊਗਾ ਇੱਥੇ। ਕਰੋ ਜੀ ਭੋਰਾ ਸਾਹਿਬ ਦੇ ਦਰਸ਼ਨ, ਜਿੱਥੇ ਵਿਚਾਰੇ ਛੋਟੇ ਛੋਟੇ ਬੱਚਿਆਂ ਨੂੰ ਚਿਣਿਆ ਗਿਆ ਸੀ। ਇਹ ਉਹ ਦੀਵਾਰਾਂ ਨੇ ਅਤੇ ਜਿਹੜੇ ਤੁਸੀਂ ਦੇਖ ਰਹੇ ਹੋ ਇਸ ਟਾਈਮ। ਦੇਖੋ, ਇੱਥੇ ਚਿਣਿਆ ਗਿਆ ਸੀ ਵਿਚਾਰਿਆਂ ਨੂੰ, ਉਹਨਾਂ ਨੂੰ, ਗੁਰੂ ਜੀ ਦੇ ਲਾਲਾਂ ਨੂੰ। ਅਸੀਂ ਕੁਝ ਦੇਰ ਇੱਥੇ ਬੈਠੇ, ਕਿਉਂਕਿ ਵੀਡੀਓ ਨਹੀਂ ਇੱਥੇ ਬਣਾਉਣ ਦਿੰਦੇ, ਅਤੇ ਫਿਰ ਵੀ ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਲਈ ਸੀਗੀ। ਇਕੱਠ ਜ਼ਿਆਦਾ ਹੁੰਦਾ, ਇਸ ਕਰਕੇ ਉਹਨਾਂ ਨੂੰ ਪਤਾ ਹੁੰਦਾ ਕਿ ਭੀੜ ਜ਼ਿਆਦਾ ਹੋ ਜੂਗੀ ਜੇ ਵੀਡੀਓ ਬਣਾਉਣ ਲੱਗ ਗਏ ਸਾਰੇ। ਅਸੀਂ ਕੁਝ ਦੇਰ ਇੱਥੇ ਬੈਠੇ ਅਤੇ ਪਾਠ ਕੀਤਾ ਅਤੇ ਮਨ ਨੂੰ ਸ਼ਾਂਤੀ ਮਿਲੀ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਉਣੀ ਚਾਹੀਦੀ ਹੈ ਵਿੱਚੋਂ, ਆ ਵੀ ਆਉਣੀ ਚਾਹੀਦੀ। ਲੈ ਰਾਣੀ, ਇਹ ਫੋਟੋ ਖਿੱਚਦੀ ਆਪਣੀ ਇੱਧਰ।
ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਆਂ ਕੇ ਆਨੰਦ ਗੁਣੀ ਨਿਧਾਨ।